ਭਾਖੜਾ ਨੰਗਲ ਚ ਲੱਭਿਆ ਅੰਡੇਮਾਨ ਵਰਗੇ ਟਾਪੂ ਤੇ ਵਸਿਆ ਸਭ ਤੋਂ ਠੰਡਾ ਪਿੰਡ। ਏਸੀ ਕੂਲਰ ਤਾਂ ਦੂਰ, ਇੱਥੇ ਲੋਕੀ ਪੱਖੇ ਤੋਂ ਵੀ ਅਣਜਾਣ। ਭਰ ਗਰਮੀ ਵਿੱਚ ਵੀ ਲੈਣੀ ਪੈਂਦੀ ਰਜਾਈ।
ਤੁਹਾਨੂੰ ਕਿੱਦਾਂ ਦਾ ਲੱਗਦਾ ਪਿਆ ਜੀ ਇੰਨੇ ਸੋਹਣੇ ਟਾਪੂ ਤੇ ਰਹਿ ਕੇ?
ਅਸੀਂ ਬਹੁਤ ਅੱਛੇ ਆ, ਬਹੁਤ ਪਰੇਸ਼ਾਨ ਹੈ। ਕੋਈ ਚੋਰੀ ਨਹੀਂ ਇੱਥੇ, ਕੋਈ ਡਕੈਤੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਸਹੀ ਗੱਲ ਆ ਜੀ।
ਆਵਾਂ ਜਿੱਦਾਂ ਮਰਜ਼ੀ ਤੁਸੀਂ ਜਾਓ ਆਓ, ਘਰ ਦਰਵਾਜ਼ੇ ਖੁੱਲ੍ਹੇ ਛੱਡੋ, ਕੋਈ ਇਹ ਨਹੀਂ ਹੈ।
ਇੰਨਾ ਠੰਡਾ ਏਰੀਆ, ਮਈ ਜੂਨ ਮਹੀਨੇ ਵੀ ਕੰਬਲ ਲੈਣੇ ਪੈਂਦੇ ਨੇ।
ਹਾਂਜੀ, ਸਾਡੇ ਮੌਸਮ ਬਹੁਤ ਉਹ ਹੈ, ਸਾਡੇ ਪੱਖਾ, ਕੂਲਰ, ਏਸੀ ਦਾ ਕੋਈ ਉਹ ਨਹੀਂ ਹੈ।
ਕੋਈ ਲੋੜ ਨਹੀਂ ਇੱਥੇ ਨਾ ਜੀ।
ਕੋਈ ਬੈਨੀਫਿਟ ਨਹੀਂ ਹੈ।
ਇੰਨਾ ਠੰਡਾ ਏਰੀਆ।
ਸਾਡਾ ਬਹੁਤ ਹੀ ਏਰੀਆ ਅੱਛਾ ਹੈ।
ਭਾਖੜੇ ਦਾ ਪਾਣੀ ਦਿਖਾਲਤਾ ਜਿਹੜਾ ਪਿੰਡ ਦੇ ਆਲੇ ਦੁਆਲੇ ਘੁੰਮਦਾ ਆ। ਹੁਣ ਅਸੀਂ ਤੁਹਾਨੂੰ ਟਾਪੂ ਦੇ ਉੱਤੇ ਬਣੇ ਘਰ ਤੇ ਮੰਦਰ ਦਿਖਾਲਦੇ ਆ। ਦੇਖ ਕੇ ਕਈ ਵਾਰ ਦੂਸਰਾ ਬੰਦਾ ਡਰ ਜਾਂਦਾ ਕਿ ਕੱਲ ਪਾਣੀ ਵੱਧ ਗਿਆ ਭਾਖੜੇ ਦਾ ਜਿਹੜਾ ਦਿਖਾਈ ਦੇ ਰਿਹਾ ਆਲੇ ਦੁਆਲੇ, ਤਾਂ ਕੀ ਬਣੂਗਾ?
ਸਾਡੇ ਲੱਕੜ ਤੇ ਸਾਰੀ ਜਿੰਨੀ ਵੀ ਚੀਜ਼ਾਂ ਹੈਗੀਆਂ, ਸਾਗ, ਕੜੀ, ਦਾਲ, ਮੱਕੀ ਦੀ ਰੋਟੀ, ਚਪਾਤੀ, ਪਰੌਂਠਾ ਔਰ ਬੇਸਣ ਦੀ ਬਰਫੀ। ਸਾਗ ਦੇ ਉੱਤੇ ਖੁਦ ਕੜ ਕੜ ਕੇ ਮਲਾਈ ਜਾਂਦੀ ਹੈ। ਆਹ ਮੇਰਾ ਤੜਕਿਆ ਹੋਇਆ, ਆਹ ਤੜਕਿਆ ਹੋਇਆ।
ਵੀ ਕਦੀ ਵੀ ਆਨੰਦਪੁਰ ਦਾ ਤੁਹਾਡਾ ਟੂਰ ਲੱਗੇ ਤੇ ਇੱਥੇ ਜ਼ਰੂਰ ਆਣਾ ਜੀ। ਇਹ ਬਹੁਤ ਅੱਛੀ ਪਲੇਸ ਹੈ, ਘੁੰਮਣ ਫਿਰਨ ਦੀ ਜਗ੍ਹਾ, ਬਹੁਤ ਅੱਛਾ ਮਨ ਲੱਗੇਗਾ ਤੁਹਾਡਾ, ਫੈਮਿਲੀ ਦੇ ਨਾਲ ਆਇਓ ਟੂਰ ਲਾਉਣ।
ਜੋ ਚੀਜ਼ ਬੰਦਾ ਮੁੱਲ ਦੀ ਨਹੀਂ ਖਰੀਦ ਸਕਦਾ, ਉਹ ਇਹ ਫ੍ਰੀ ਚ ਵੰਡਣ ਦੇ ਨੇ।
PB7 RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਨੰਗਲ ਦੇ ਕੋਲ ਭਾਖੜੇ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਆਂਡੇਮਾਨ ਵਰਗਾ ਟਾਪੂ ਆ। ਟਾਪੂ ਦੇ ਉੱਤੇ ਪਿੰਡ ਵਸਿਆ ਹੋਇਆ ਆ। ਕਿੰਨੀ ਹੈਰਾਨੀ ਦੀ ਗੱਲ ਆ, ਸਾਡੇ Punjab ਦੇ ਨੰਗਲ ਤੋਂ ਸਿਰਫ 10 ਕਿਲੋਮੀਟਰ ਦੂਰ ਆਂਡੇਮਾਨ ਵਰਗਾ ਟਾਪੂ ਤੇ ਟਾਪੂ ਦੇ ਉੱਤੇ ਵਸਿਆ ਪਿੰਡ। ਦੇਖੋ ਨਜ਼ਾਰਾ, ਤੁਸੀਂ ਇਸ ਪਿੰਡ ਨੂੰ ਦੇਖ ਕੇ ਹੈਰਾਨ ਹੋ ਜਾਓਗੇ ਕਿ ਸਾਡੇ Punjab ਦੇ ਕੋਲ ਇੰਨਾ ਸੋਹਣਾ ਟਾਪੂ ਹੋ ਸਕਦਾ ਆ। ਇਸ ਪਿੰਡ ਦੇ ਲੋਕ ਕਿੰਨਾ ਰਿਸਕ ਲੈ ਕੇ, ਤੁਸੀਂ ਦੇਖ ਲਓ, ਇਸ ਪਿੰਡ ਵਿੱਚ ਰਹਿ ਰਹੇ ਆ। ਆਲੇ ਦੁਆਲੇ ਪਾਣੀ ਪਾਣੀ ਆ ਡੈਮ ਦਾ, ਵਿਚਕਾਰ ਪਹਾੜੀ ਦੇ ਉੱਪਰ ਇਹ ਪਿੰਡ। ਅਸੀਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ, ਘੁੰਮ ਫਿਰ ਕੇ ਆਲੇ ਦੁਆਲੇ ਦੇ ਨਜ਼ਾਰੇ ਦਿਖਾਵਾਂਗੇ। ਇਸ ਪਿੰਡ ਦੇ ਵਿੱਚ ਮਾਤਾ ਦਾ ਮੰਦਿਰ ਆ, ਕਹਿੰਦੇ ਬਹੁਤ ਜ਼ਿਆਦਾ ਪਹੁੰਚਿਆ ਹੋਇਆ ਮੰਦਿਰ ਆ, ਲੋਕਾਂ ਦੀ ਬਹੁਤ ਸ਼ਰਧਾ ਆ। ਜਿਹੜੇ ਲੋਕ ਕਹਿੰਦੇ ਕਿਸੇ ਸਮੇਂ ਡੈਮ ਦੇ ਪਾਣੀ ਕਰਕੇ ਰਿਸਕ ਕਰਕੇ ਇੱਥੋਂ ਛੱਡ ਕੇ ਚਲੇ ਗਏ ਆ, ਉਹ ਵੀ ਮਾਤਾ ਦੇ ਦਰਸ਼ਨ ਕਰਨ ਵਾਸਤੇ ਹਰ ਸਾਲ ਇੱਥੇ ਆਉਂਦੇ ਆ। ਨਮਸਤੇ ਅੰਕਲ ਜੀ।
ਨਮਸਕਾਰ ਜੀ।
ਸਾਨੂੰ ਦੱਸੋ ਜੀ, ਬਹੁਤ ਸੋਹਣਾ ਇਹ ਪਿੰਡ ਆ। ਵਾਕਈ ਅਸੀਂ ਪਹਿਲੀ ਵਾਰ ਦੇਖਿਆ ਇੰਨਾ ਸੋਹਣਾ ਪਿੰਡ ਬਿਲਕੁਲ ਨੰਗਲ ਦੇ ਕੋਲ।
ਤੁਸੀਂ ਜਾ ਕੇ ਆਓ ਥੱਲੇ, ਮਾਕੜੀ ਜ਼ਿਲ੍ਹਾ ਗਾਉਂ ਹੈ ਇਹ।
ਮਾਕੜੀ।
ਮਾਕੜੀ ਪਿੰਡ ਹੈ ਇਹ। ਡਿਸਟ੍ਰਿਕਟ ਨੈਣਾ ਦੇਵੀ ਹੈ, ਜ਼ਿਲ੍ਹਾ ਬਿਲਾਸਪੁਰ ਹੈ।
ਠੀਕ ਹੈ ਜੀ।
ਭਾਖੜਾ ਡੈਮ ਨਜ਼ਦੀਕ ਹੈ, यहाँ से 4 ਕਿਲੋਮੀਟਰ ਦੂਰ ਹੈ।
ਠੀਕ ਹੈ ਜੀ। ਟਾਪੂ ਤੇ ਹੀ ਬਸਿਆ ਪਿੰਡ ਆ ਨਾ ਜੀ?
ਹਾਂ।
ਤੇ ਦੇਖ ਕੇ ਕਈ ਵਾਰ ਦੂਸਰਾ ਬੰਦਾ ਡਰ ਜਾਂਦਾ ਕਿ ਕੱਲ ਪਾਣੀ ਵੱਧ ਗਿਆ ਭਾਖੜੇ ਦਾ ਜਿਹੜਾ ਦਿਖਾਈ ਦੇ ਰਿਹਾ ਆਲੇ ਦੁਆਲੇ, ਤਾਂ ਕੀ ਬਣੂਗਾ ਜੇ ਮੰਨ ਲਓ ਕੱਲ ਜਿੱਦਾਂ ਪਾਣੀ ਪਿੱਛੇ ਜੇ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ?
ਇਹਦਾ ਕੋਈ ਉਹ ਨਹੀਂ ਹੈ, ਕੋਈ ਡਰ ਨਹੀਂ ਹੈ।
ਅੱਛਾ, ਨਹੀਂ ਡਰ ਤੁਹਾਨੂੰ ਜੀ?
ਕੋਈ ਡਰ ਨਹੀਂ ਹੈ। ਪਾਣੀ ਜਿਤਨਾ ਵੀ ਆਊਗਾ, ਸਭ ਪਾਣੀ Punjab ਨੂੰ ਜਾ ਰਿਹਾ ਹੈ।
ਠੀਕ ਹੈ। ਅੱਛਾ ਜੀ।
ਇਹਦੇ ਕੋਈ ਰੋਕਥਾਮ ਨਹੀਂ ਹੈ।
ਅੱਛਾ, ਨਹੀਂ, ਰੋਕ ਨਹੀਂ ਸਕਦਾ ਪਾਣੀ ਨੂੰ, ਇਸ ਕਰਕੇ ਡਰ ਨਹੀਂ ਕੋਈ ਵੀ ਨਾ ਜੀ?
ਕੋਈ ਡਰ ਨਹੀਂ ਹੈ।
ਦੇਖੋ, ਭਾਖੜੇ ਡੈਮ ਦਾ ਤਾਂ ਸਾਰਿਆਂ ਨੂੰ ਪਤਾ ਜੀ, ਪਰ ਪਿੰਡ ਦਾ ਨਹੀਂ ਪਤਾ ਕਿਸੇ ਨੂੰ ਕਿ ਭਾਖੜੇ ਦੇ ਵਿੱਚ ਪਿੰਡ ਵੀ ਹੈਗੇ ਆ ਟਾਪੂ ਦੇ ਬਸੇ ਹੋਏ।
ਪਿੰਡ ਇਹ ਸਾਰੇ ਥੱਲੋਂ ਆ ਕੇ ਬਸੇ ਇੱਥੇ ਆ ਕੇ।
ਅੱਛਾ ਜੀ।
ਇਹ ਪਹਿਲੇ ਥੱਲੇ ਸੀਗੇ, ਡੈਮ ਤਾਂ ਹੁਣ ਬਣਿਆ ਏ।
ਹੂੰ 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 ਤੁਹਾਨੂੰ ਕਿੱਦਾਂ ਦਾ ਲੱਗਦਾ ਪਿਆ ਜੀ ਇੰਨੇ ਸੋਹਣੇ ਟਾਪੂ ਤੇ ਰਹਿ ਕੇ?
ਅਸੀਂ ਬਹੁਤ ਅੱਛੇ ਹੈ, ਬਹੁਤ ਪਰੇਸ਼ਾਨ ਹੈ। ਕੋਈ ਚੋਰੀ ਨਹੀਂ ਇੱਥੇ, ਕੋਈ ਡਕੈਤੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਸਹੀ ਗੱਲ ਆ ਜੀ।
ਆਵਾਂ ਜਿੱਦਾਂ ਮਰਜੀ ਤੁਸੀਂ ਜਾਓ ਆਓ, ਘਰ ਦਰਵਾਜ਼ੇ ਖੁੱਲੇ ਛੱਡੋ, ਕੋਈ ਇਹ ਨਹੀਂ ਹੈ।
ਤੇ ਮਾਹੌਲ ਸ਼ਾਂਤ ਪੂਰਾ ਜੀ ਹੈ ਨਾ?
ਬਿਲਕੁਲ ਹੈ। ਕੋਈ ਦੇਖੋ ਬੱਚੇ ਖੇਡ ਲੈਂਦੇ, ਕਿਸੇ ਨੂੰ ਕੋਈ ਡਰ ਨਹੀਂ ਹੈ। ਸਾਡਾ ਬੱਚਾ ਕਿਸੇ ਨੇ ਲੈ ਜਾਣਾ ਜਾਂ ਕੋਈ ਕਰਨਾ, ਲੋੜ ਨਹੀਂ।
ਮੈਨੂੰ ਇੱਕ ਚੀਜ਼ ਦੱਸੋ ਜੀ, ਜਦੋਂ ਮਈ ਜੂਨ ਮਹੀਨਾ ਹੁੰਦਾ ਉਦੋਂ ਰਾਤ ਨੂੰ ਲੋੜ ਪੈਂਦੀ ਆ ਤੁਹਾਨੂੰ ਇੱਥੇ ਪੱਖੇ ਕੂਲਰਾਂ ਦੀ?
ਜਦ ਲੋਕ ਸੌਂਦੇ ਬਾਹਰ ਹੈ ਕੋਠਿਆਂ ਪਰ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡਾ ਕਹਿਣਾ ਇਹ ਆ ਕਿ ਜਦੋਂ ਗਰਮੀਆਂ ਵੀ ਹੁੰਦੀਆਂ ਆ
ਤਾਂ ਵੀ ਇੰਨਾ ਹੀ ਸਾਡੇ ਕੋਲ ਇਤਨੀ ਉਹ ਸਮੱਸਿਆ ਨਹੀਂ ਹੈ। ਹਾਂ, ਵਾਤਾਵਰਨ ਠੰਡਾ ਹੈ, ਹਵਾ ਠੰਡੀ ਚੱਲਦੀ ਰਾਤ ਨੂੰ, ਲੋਕ ਕੋਠਿਆਂ ਪਰ ਸੌਂਦੇ, ਕੋਈ ਪੱਖੇ ਦੀ ਉਸੀ ਕੋਈ ਉਹ ਨਹੀਂ ਹੈ, ਵੈਲਿਊ ਨਹੀਂ ਇੱਥੇ ਸਾਡੇ।
ਹੂੰ ਹੂੰ
ਇਸ ਕਰਕੇ ਸਭ ਸੁਖ ਸ਼ਾਂਤੀ ਹੈ, ਹਰੇਕ ਚੀਜ਼ ਦੀ ਕੋਈ ਉਹ ਨਹੀਂ ਹੈ।
ਅਸੀਂ ਤਾਂ ਬੜੇ ਹੈਰਾਨ ਆ ਜੀ, Punjab ਦੇ ਬਿਲਕੁਲ ਕੋਲ ਇਦਾਂ ਦਾ ਪਿੰਡ ਵੀ ਹੈਗਾ ਜਿੱਥੇ ਮਈ ਜੂਨ ਮਹੀਨੇ ਵੀ ਪੱਖੇ ਕੂਲਰਾਂ ਦੀ ਲੋੜ ਨਹੀਂ ਪੈਂਦੀ।
ਨਾ, ਇੱਥੇ ਨਹੀਂ ਹੈ ਸਾਡੇ।
ਕਦੀ ਇਦਾਂ ਦਾ ਟਾਈਮ ਵੀ ਆਉਂਦਾ ਜੀ ਰਾਤ ਨੂੰ ਤੁਹਾਨੂੰ ਕੰਬਲ ਲੈਣੇ ਪੈਂਦੇ ਆ?
ਹਾਂ, ਇਦਾਂ ਦਾ ਆ ਜਾਂਦਾ ਮੌਸਮ 'ਚ।
ਇੰਨੀ ਠੰਡ ਹੋ ਜਾਂਦੀ ਜੀ ਰਾਤ ਨੂੰ ਇੱਥੇ?
ਰਾਤ ਨੂੰ ਠੰਡ ਹੋ ਜਾਂਦੀ, ਪਰਿਵਰਤਨ ਬਦਲ ਜਾਂਦਾ ਹੈ।
ਫੇਰ ਤਾਂ ਰੱਬ ਨੇ ਇੱਕ ਤਰ੍ਹਾਂ ਸਵਰਗ 'ਚ ਹੀ ਵਸਾਇਆ ਜੀ ਤੁਹਾਨੂੰ।
ਅਸੀਂ ਬਹੁਤ ਸੁਖੀ ਹੈ Punjab ਨਾਲੋਂ। ਪਾਣੀ ਇੱਥੇ ਆਪਣਾ ਦੇਸੀ ਪੀਣ ਨੂੰ ਮਿਲਦਾ, ਅਸੀਂ ਨਲਕਿਆਂ ਦਾ ਪਾਣੀ ਨਹੀਂ ਪੀਂਦੇ, ਡੈਮ ਦਾ ਪਾਣੀ ਪੀਣਾ, ਬੋੜੀਆਂ ਲੱਗੀਆਂ, ਬੋੜੀਆਂ ਦਾ ਪਾਣੀ ਪੀਂਦਾ ਫਿਲਟਰ। ਸਭ ਤੋਂ ਵੱਡੀ ਗੱਲ ਇਹ ਹੈ, ਇੱਥੇ ਨਹੀਂ ਤੁਹਾਨੂੰ ਕੂਲਰ ਨਹੀਂ ਮਿਲਣੇ, ਨਾ ਤੁਹਾਨੂੰ ਏਸੀ ਮਿਲਣੇ ਇੱਥੇ ਸਾਡੇ ਏਰੀਏ 'ਚ। ਜੇ ਮਿਲੂਗੇ ਤਾਂ ਨੈਣਾ ਦੇਵੀ ਤੋਂ ਅੱਗੋਂ ਮਿਲੂਗੇ।
ਅੱਗੇ ਮਿਲਣਗੇ।
ਹਾਂ, ਇੱਧਰ ਨਹੀਂ ਮਿਲਣੇ।
ਵਾਕਈ ਅਸੀਂ
ਜਾਂ ਫਿਰ ਤੁਹਾਨੂੰ ਮਿਲੂਗੇ ਭਾਖੜਾ ਡੈਮ ਤੋਂ ਟੱਪ ਕੇ ਅੱਗੇ Punjab 'ਚ, ਇੱਥੇ ਨਹੀਂ ਮਿਲਣੇ।
ਟੱਪ ਕੇ ਮਿਲਣਗੇ। ਦੇਖ ਲਓ, ਇੰਨੇ ਠੰਡੇ ਏਰੀਆ ਵੀ ਹੈਗੇ ਸਾਡੇ ਨਾ ਜੀ।
ਹਾਂਜੀ।
Punjab ਦੇ ਨਾਲ ਨਾਲ ਕਿ ਜਿੱਥੇ ਮਤਲਬ ਬਿਨਾਂ ਪੱਖੇ ਕੂਲਰਾਂ ਤੋਂ ਲੋਕ ਰਹਿੰਦੇ ਆ ਜੀ। ਦੇਖ ਲਓ।
ਪਰਿਵਰਤਨ ਹੈ ਬਹੁਤ ਅੱਛਾ ਕਹਿੰਦੇ।
ਜਦ ਕਿ ਦੇਖੋ ਜੀ ਮਈ ਜੂਨ ਮਹੀਨੇ ਪੂਰਾ ਤਪਦਾ ਹੁੰਦਾ Punjab.
Punjab 'ਚ ਤਾਂ ਅੱਗ ਪੈਂਦੀ, Punjab 'ਚ ਤਾਂ ਅਸੀਂ ਜਾਂਦੇ ਹੀ ਨਹੀਂ ਮਈ ਜੂਨ 'ਚ, ਉਸ ਟਾਈਮ ਨਹੀਂ ਅਸੀਂ ਜਾਂਦੇ।
Punjab ਦੇ ਬਿਲਕੁਲ 10 ਕਿਲੋਮੀਟਰ ਦੇਖ ਲਓ, ਇੰਨਾ ਠੰਡਾ ਏਰੀਆ, ਮਈ ਜੂਨ ਮਹੀਨੇ ਵੀ ਕੰਬਲ ਲੈਣੇ ਪੈਂਦੇ ਨੇ।
ਹਾਂਜੀ, ਸਾਡੇ ਮੌਸਮ ਬਹੁਤ ਉਹ ਹੈ, ਸੋ ਇਹ ਹੈ, ਇਸ ਕਰਕੇ ਠੀਕ ਹੈ ਫਿਰ ਸਾਡਾ ਟਾਈਮ ਹੋ ਗਿਆ।
ਬਹੁਤ ਠੰਡਾ ਜੀ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਖਾਣਾ ਖਵਾਈਏ।
ਨਹੀਂ ਬਸ ਜੀ, ਤੁਸੀਂ ਬਸ ਬਸ ਕੀਮਤੀ ਟਾਈਮ ਕੱਢਿਆ ਜੀ, ਸਾਨੂੰ ਦੱਸਿਆ ਜੀ ਸਾਡੇ ਦਰਸ਼ਕਾਂ ਨੇ।
ਉਹ ਆ ਜਾਓ।
ਠੀਕ ਹੈ ਜੀ। ਸੜਕ ਤੋਂ ਬਿਲਕੁਲ ਨਾਲ ਥੱਲੇ ਰਸਤਾ ਏ ਉਤਰਦਾ ਆ, ਇਹ ਸਿੱਧਾ ਥੱਲੇ ਨੂੰ ਜਾ ਕੇ ਟਾਪੂ ਦੇ ਕੋਲ ਪਹੁੰਚਣਾ ਆ। ਤੁਸੀਂ ਜਦੋਂ ਵੀ ਭਾਖੜੇ ਤੋਂ ਮਾਤਾ ਨੈਣਾ ਦੇਵੀ ਆਉਂਦੇ ਆ ਤਾਂ ਰਸਤੇ ਦੇ ਵਿੱਚ ਖੱਬੇ ਹੱਥ ਇਹ ਰਸਤਾ ਤੁਹਾਨੂੰ ਮਿਲਣਾ ਆ। ਦੇਖੋ ਲੋਕਾਂ ਦੇ ਘਰ, ਟੀਨਾਂ ਪਾਈਆਂ ਹੋਈਆਂ ਉੱਪਰ। ਇੱਥੋਂ ਪਤਾ ਚੱਲਦਾ ਆ ਵਾਕਿਆ ਹੀ ਇੱਥੇ ਮਈ ਜੂਨ ਮਹੀਨੇ ਵੀ ਠੰਡ ਹੁੰਦੀ ਆ, ਨਹੀਂ ਤਾਂ ਜਿਹੜੀਆਂ ਉੱਪਰ ਟੀਨਾਂ ਪਾਈਆਂ ਇਹ ਕਿੰਨੀਆਂ ਗਰਮ ਹੁੰਦੀਆਂ ਹੋਣਗੀਆਂ। ਤੁਸੀਂ ਦੇਖ ਲਓ, ਜਿੱਦਾਂ ਸਾਡੇ Punjab ਦੇ ਵਿੱਚ ਤਾਂ ਪੂਰਾ ਐਨ ਅੱਗ ਬਣ ਜਾਂਦੀਆਂ ਇਹ। ਰਸਤੇ ਦੇ ਵਿੱਚ ਇਹ ਦੇਖ ਲਓ, ਲੋਕਾਂ ਨੇ ਇਸ ਤਰ੍ਹਾਂ ਬਾੜੇ ਬਣਾਏ ਆ, ਮੱਝਾਂ ਬਾਹਰ ਹੀ ਬੰਨੀਆਂ ਹੋਈਆਂ ਆ ਤੇ ਨਾਲ ਆਹ ਘਰ ਆ, ਦੇਖ ਲਓ ਤੁਸੀਂ, ਜਿਹੜਾ ਪੱਥਰ ਤੇ ਮਿੱਟੀ ਨਾਲ ਲਿਪਿਆ ਹੋਇਆ ਆ। ਤੇ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ ਭਰਾ ਉਹਨਾਂ ਨੇ। ਹੋਰ ਮੇਰਾ ਭਰਾ ਕੀ ਹਾਲ ਚਾਲ ਏ? ਪਿੰਡ ਦੇ ਵਿੱਚ ਬੱਕਰੀਆਂ ਵਗੈਰਾ ਵੀ ਰੱਖੀਆਂ ਕਾਫੀ ਹੈ। ਅਸੀਂ ਟਾਪੂ ਦੇ ਉੱਪਰ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਇੱਥੋਂ ਆਲੇ ਦੁਆਲੇ ਦਾ ਨਜ਼ਾਰਾ, ਪਾਣੀ ਪਾਣੀ ਆ ਜਿਹੜਾ ਟਾਪੂ ਦੇ ਆਲੇ ਦੁਆਲੇ ਘੁੰਮਦਾ ਆ। ਆਹ ਸਾਹਮਣੇ ਦੇਖ ਲਓ ਤੁਸੀਂ ਘਰ, ਇਸੇ ਤਰ੍ਹਾਂ ਇਹਦੇ ਮਗਰ ਆ ਘਰ, ਕਿਨਾਰਿਆਂ ਦੇ ਆਲੇ ਦੁਆਲੇ ਤੁਹਾਨੂੰ ਘਰੇ ਘਰ ਨਜ਼ਰ ਆਉਣਗੇ। ਹੁਣ ਅਸੀਂ ਤੁਹਾਨੂੰ ਸਾਰਾ ਘੁੰਮ ਫਿਰ ਕੇ ਇਹ ਟਾਪੂ ਦਿਖਾ ਦਈਏ। ਲੋਕ ਦੇਖ ਲਓ ਕਿੰਨੇ ਸ਼ਾਂਤਮਈ ਮਾਹੌਲ ਦੇ ਵਿੱਚ ਇੱਥੇ ਰਹਿੰਦੇ ਆ। ਦੇਖੋ ਤਾਂ ਨਜ਼ਾਰਾ। ਵਾਕਿਆ ਕੁਦਰਤ ਦਾ ਕੋਈ ਭੇਦ ਨਹੀਂ ਹੈਗਾ, ਕਿੱਥੇ ਕਿੱਥੇ ਉਹਨੇ ਦੁਨੀਆ ਵਸਾਈ ਹੋਈ ਆ। ਸਾਡੇ ਵਰਗਿਆਂ ਦਾ ਪਹੁੰਚਣਾ ਇੰਨਾ ਔਖਾ ਹੋ ਜਾਂਦਾ ਆ, ਜਦੋਂ ਜਾ ਕੇ ਅਸੀਂ ਦੇਖੀਦਾ ਆ ਕਿ ਲੋਕ ਕਿੰਨੇ ਜ਼ਿਆਦਾ ਖੁਸ਼ ਆ ਇੱਦਾਂ ਦੀਆਂ ਜਗ੍ਹਾ ਤੇ ਰਹਿ ਕੇ, ਫਿਰ ਪਤਾ ਚੱਲਦਾ ਆ ਰੱਬ ਦੇ ਰੰਗ। ਕਿੰਨੀ ਜ਼ਿਆਦਾ ਉਚਾਈ ਤੇ ਆ ਇਸ ਵੇਲੇ ਅਸੀਂ। ਇੱਕ ਪਾਸੇ ਦੇਖ ਲਓ ਪਹਾੜੀ ਇੱਥੇ ਵੀ, ਤੇ ਦੂਸਰੇ ਪਾਸੇ ਦੇਖੋ ਕਿੰਨੀ ਡੂੰਘੀ ਖਾਈ ਤੇ ਥੱਲੇ ਪਾਣੀ, ਜਿਹੜਾ ਕਿੰਨਾ ਸੋਹਣਾ ਲੱਗਦਾ ਪਿਆ ਆ। ਵਾਹ ਬਈ ਵਾਹ। ਦਿਲ ਕਰਦਾ ਇਸ ਜਗ੍ਹਾ ਥੋੜਾ ਟਾਈਮ ਰੁਕ ਕੇ ਜਾਈਏ। ਪੂਰਾ ਸ਼ਾਂਤਮਈ ਮਾਹੌਲ ਆ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਸਾਨੂੰ ਸੁਣਾਈ ਦੇ ਰਹੀਆਂ। ਲੋਕਾਂ ਦਾ ਵਾਕਿਆ ਇੱਥੇ ਬਹੁਤ ਸੋਹਣਾ ਜੀਵਨ ਆ ਰਹਿਣ ਦਾ।
ਇਦਾਂ ਦੀਆਂ ਜਗ੍ਹਾ ਉੱਤੇ ਜਦੋਂ ਅਸੀਂ ਜਾਂਦੇ ਆ ਤਾਂ ਇੱਕ ਵੱਖਰਾ ਅਨੁਭਵ ਹੁੰਦਾ ਆ। ਅੱਗੇ ਅੱਗੇ ਤਾਂ ਕੁਦਰਤ ਦਾ ਹੋਰ ਵੀ ਸੋਹਣਾ ਨਜ਼ਾਰਾ ਨਜ਼ਰ ਆ ਰਿਹਾ ਆ। ਸਾਹਮਣੇ ਦੇਖੋ ਕਿੱਦਾਂ ਗਰਾਊਂਡਾਂ ਹਰਿਆਲੀ ਨਾਲ ਭਰੀਆਂ ਪਈਆਂ ਆ। ਇਸੇ ਤਰ੍ਹਾਂ ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਤੁਹਾਨੂੰ ਕੁਦਰਤ ਦੇ ਨਾਲ ਪਿਆਰ ਹੋ ਜਾਏਗਾ। ਇੰਨੀ ਸੋਹਣੀ ਜਗ੍ਹਾ ਤੇ ਅਸੀਂ ਆਏ ਆ। ਅਸੀਂ ਤੁਹਾਨੂੰ ਭਾਖੜੇ ਦਾ ਪਾਣੀ ਦਿਖਾਲਤਾ ਜਿਹੜਾ ਪਿੰਡ ਦੇ ਆਲੇ ਦੁਆਲੇ ਘੁੰਮਦਾ ਆ। ਹੁਣ ਅਸੀਂ ਤੁਹਾਨੂੰ ਟਾਪੂ ਦੇ ਉੱਤੇ ਬਣੇ ਘਰ ਤੇ ਮੰਦਰ ਦਿਖਾਲਦੇ ਆ। ਉੱਪਰ ਤੁਸੀਂ ਨਜ਼ਰ ਮਾਰ ਸਕਦੇ ਆ, ਲੋਕਾਂ ਦੇ ਘਰੇ ਘਰ ਆ। ਬਿਲਕੁਲ ਸਿੱਧੀ ਚੜ੍ਹਾਈ ਆ। ਇੱਕ ਚੜ੍ਹਾਈ ਚੜ੍ਹਨ ਤੋਂ ਬਾਅਦ ਅਸੀਂ ਮਾਤਾ ਦੇ ਮੰਦਿਰ ਦੇ ਕੋਲ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਕਿੰਨਾ ਪੁਰਾਣਾ ਬੋਹੜ ਇੱਥੇ ਲੱਗਾ ਹੋਇਆ ਆ, ਜਿਹਨੇ ਕਿੰਨੀ ਛਾਂ ਕੀਤੀ ਹੋਈ ਆ। ਇਦਾਂ ਦੀਆਂ ਧਾਰਮਿਕ ਜਗ੍ਹਾ ਬਹੁਤ ਸਕੂਨ ਦਿੰਦੀਆਂ ਆ। ਸਾਹਮਣੇ ਧੂਣਾ ਵੀ ਲੱਗਾ ਹੋਇਆ ਆ। ਹੁਣ ਅਸੀਂ ਤੁਹਾਨੂੰ ਮਾਤਾ ਦੇ ਦਰਸ਼ਨ ਕਰਵਾਉਂਦੇ ਆ। ਮਾਰੋ ਤਾਂ ਨਜ਼ਰ, ਦੇਖੋ ਸਾਹਮਣੇ ਪੂਰਾ ਮਨਮੋਹਿਕ ਨਜ਼ਾਰਾ ਆ ਇਸ ਵੇਲੇ। ਪਹਿਲਾਂ ਬੂਟ ਲਾ ਲਈਏ ਤੇ ਫਿਰ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਉਂਦੇ ਆ। ਮਾਤਾ ਦੇ ਝੰਡੇ ਦੇਖੋ ਕਿੱਦਾਂ ਝੂਲਦੇ ਪਏ ਆ ਹਵਾ ਦੇ ਨਾਲ। ਹੁਣ ਅਸੀਂ ਤੁਹਾਨੂੰ ਇੱਕ ਝਾਤੀ ਵਜਾ ਦਈਏ ਪਿੰਡ ਵੱਲ ਕਿ ਲੋਕਾਂ ਦਾ ਕਿੰਨਾ ਸੋਹਣਾ ਇਸ ਜਗ੍ਹਾ ਜੀਵਨ ਆ। ਖੇਤਾਂ ਦੇ ਵਿੱਚ ਲੋਕ ਆਪਣੀ ਫਸਲ ਦੀ ਗਡਾਈ ਕਰ ਰਹੇ ਆ, ਇੱਥੋਂ ਨਜ਼ਰ ਆਉਂਦੇ ਪਏ ਆ। ਹੁਣ ਮਾਤਾ ਰਾਣੀ ਦੇ ਦਰਸ਼ਨ ਕਰ ਲਓ। ਜਲਪਾ ਦੇਵੀ ਮਾਤਾ ਦਾ ਨਾਮ ਆ।
ਕਰੋ ਦਰਸ਼ਨ ਜਲਪਾ ਦੇਵੀ ਮਾਤਾ ਦੇ। ਪਿੰਡ ਦੇ ਲੋਕਾਂ ਦੀ ਬਹੁਤ ਸ਼ਰਧਾ ਆ। ਮਾਤਾ ਦੇ ਦਰਬਾਰ ਤੋਂ ਪਿੰਡ ਵੱਲ ਨੂੰ ਆਹ ਰਸਤਾ ਜਾਂਦਾ ਆ, ਤੁਸੀਂ ਆਹ ਦੇਖ ਸਕਦੇ ਆ। ਪਿੰਡ ਦੇ ਆਲੇ ਦੁਆਲੇ ਘੁੰਮ ਕੇ ਸਾਰਾ ਤੁਹਾਨੂੰ ਦਿਖਾ ਦਈਏ ਦ੍ਰਿਸ਼। ਸਾਰੇ ਘਰ ਤਕਰੀਬਨ ਸਲੇਟਾਂ ਵਾਲੇ ਆ ਉੱਪਰੋਂ, ਜਾਂ ਫਿਰ ਟੀਨਾਂ ਵਗੈਰਾ ਪਾਈਆਂ ਆ। ਕੋਈ ਕੋਈ ਘਰ ਆ ਜਿਹੜਾ ਉੱਪਰੋਂ ਪੱਕਾ ਆ, ਨਹੀਂ ਤਾਂ ਸਾਰੇ ਪੁਰਾਣੇ ਜੋ ਕਿਸੇ ਸਮੇਂ ਹੁੰਦੇ ਸੀਗੇ ਉਹੀ ਆ। ਥੱਲਿਓਂ ਵੀ ਪੱਥਰ ਤੇ ਉੱਪਰੋਂ ਮਿੱਟੀ ਨਾਲ ਲਿਪੇ ਹੋਏ ਆ। ਬਹੁਤ ਸ਼ਾਂਤਮਈ ਮਾਹੌਲ ਆ ਪਿੰਡ ਦਾ, ਕਿਉਂਕਿ ਆਲੇ ਦੁਆਲੇ ਇੱਕ ਸੰਘਣਾ ਜੰਗਲ ਹੋਣ ਕਰਕੇ ਕਾਫੀ ਸ਼ਾਂਤੀ ਮਹਿਸੂਸ ਹੁੰਦੀ ਆ ਪਿੰਡ ਵਿੱਚ ਆ ਕੇ। ਹੁਣ ਤੁਸੀਂ ਇਸ ਘਰ ਵੱਲ ਨਜ਼ਰ ਮਾਰੋ, ਤੁਹਾਨੂੰ ਥੋੜਾ ਜਿਹਾ ਲਾਗੇ ਕਰਕੇ ਦਿਖਾ ਦਈਏ। ਜਿੰਨੇ ਵੀ ਪੱਥਰ ਲੱਗੇ ਹੋਏ ਆ, ਸਾਰਾ ਚੂਨਾ ਤੇ ਮਿੱਟੀ ਮਿਕਸ ਕਰਕੇ ਲਗਾਏ ਗਏ ਆ। ਤੇ ਉੱਪਰ ਦੇਖੋ ਛੱਤ ਦੇ ਟੀਨਾਂ ਹੀ ਟੀਨਾਂ ਆ ਤੇ ਨਾਲ ਦੇ ਘਰ ਦੇ ਸਲੇਟਾਂ ਆ। ਇਸੇ ਤਰ੍ਹਾਂ ਇਹ ਘਰ ਵੀ ਉਸੇ ਤਰ੍ਹਾਂ ਆ, ਪੱਥਰ ਤੋਂ ਥੱਲਿਓਂ ਤੇ ਉੱਪਰੋਂ ਟੀਨਾਂ ਆ ਤੇ ਨਾਲ ਇਹਦੇ ਪੱਠੇ ਕੁਤਰਨ ਵਾਲੀ ਮਸ਼ੀਨ ਨਾਲ ਲਗਾਈ ਹੋਈ। ਤੇ ਆਹ ਰਸਤਾ ਅੱਗੇ ਨੂੰ ਵੱਧਦਾ ਆ ਪਗਡੰਡੀ ਟਾਈਪ ਘਰਾਂ ਵੱਲ ਨੂੰ। ਬਹੁਤ ਵਧੀਆ ਲੱਗਣ ਵਾਲਾ ਆ ਜੇ ਤੁਸੀਂ ਇਹ ਪਿੰਡ ਦੇਖਣ ਆਉਂਦੇ ਆ। ਤੇ ਹੁਣ ਅਸੀਂ ਤੁਹਾਨੂੰ ਪਿੰਡ ਦੇ ਬਿਲਕੁਲ ਨਾਲ ਕਿਨਾਰੇ ਦੇ ਉੱਤੇ ਇੱਕ ਘੁੰਮਣ ਫਿਰਨ ਵਾਲੀ ਜਗ੍ਹਾ ਆ, ਜਿੱਥੇ ਕਾਫੀ ਲੋਕ ਆਉਂਦੇ ਜਿਨ੍ਹਾਂ ਨੂੰ ਪਤਾ ਆ। ਜਦੋਂ ਉਹ ਮਾਤਾ ਰਾਣੀ ਦੇ ਜਾਂਦੇ ਆ ਨੈਣਾ ਦੇਵੀ, ਤਾਂ ਜ਼ਰੂਰ ਉਸ ਮਨਮੋਹਿਕ ਦ੍ਰਿਸ਼ ਦਾ ਨਜ਼ਾਰਾ ਲੈਂਦੇ ਆ। ਤੇ ਉੱਥੇ ਕਾਫੀ ਕਿਸ਼ਤੀਆਂ ਵਗੈਰਾ ਲੱਗੀਆਂ ਆ, ਦੁਕਾਨਾਂ ਵੀ ਲੱਗੀਆਂ ਖਾਣ ਪੀਣ ਦੀਆਂ, ਤੇ ਉਹ ਦਿਖਾਲਦੇ ਆ ਤੁਹਾਨੂੰ ਅੱਜ ਨਜ਼ਾਰਾ। ਤੇ ਹੁਣ ਨਿਕਲਦੇ ਆ ਉੱਧਰ ਨੂੰ। ਅਸੀਂ ਉਸ ਜਗ੍ਹਾ ਪਹੁੰਚ ਗਏ ਆ, ਤੁਸੀਂ ਦੇਖ ਸਕਦੇ ਆ ਰੌਣਕ ਮੇਲਾ। ਸਾਨੂੰ ਇੱਥੇ ਵੀਰ ਜੀ ਮਿਲੇ ਆ, ਇਹਨਾਂ ਦੀ ਦੁਕਾਨ ਆ ਖਾਣ ਪੀਣ ਦੇ ਸਮਾਨ ਦੀ, ਤੇ ਇਹਨਾਂ ਤੋਂ ਪੁੱਛਦੇ ਆ। ਭਾਈ, ਸਾਡੇ ਦਰਸ਼ਕਾਂ ਨੂੰ ਦੱਸੋ ਇੱਥੇ ਕਿੰਨਾ ਕੁ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਆ?
ਦੇਖੋ ਜੀ, ਸਾਡਾ ਇੱਥੇ ਕਾਫੀ ਟਾਈਮ ਤੋਂ ਬਾਬਾ ਬਾਲਕ ਨਾਥ ਨੂੰ ਰਸਤਾ ਜਾਂਦਾ ਹੈਗਾ।
ਠੀਕ ਹੈ ਜੀ।
ਉਸ ਦੇ ਬਾਵਜੂਦ ਇੱਥੇ ਆਪਣਾ ਵੋਟਿੰਗ ਪੁਆਇੰਟ ਵੀ ਹੈ।
ਜੋ ਕਿ ਬਹੁਤ ਦੁਨੀਆ Punjab ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਘੁੰਮਣ ਆਉਂਦੀ ਹੈ। ਹੁਣ ਹੋਲਾ ਮਹੱਲਾ ਆ ਰਿਹਾ, ਇਹਦਾ ਵੀ ਕਾਫੀ ਇੰਜੋਏ ਲੈਣਗੇ ਲੋਕ ਅਨੰਦਪੁਰ ਜਦੋਂ ਆਉਣਗੇ।
ਠੀਕ ਹੈ ਜੀ।
ਤੇ ਮੇਰਾ ਆਪਣਾ ਢਾਬਾ ਇੱਥੇ ਭਾਖੜਾ ਡੈਮ, ਭਾਖੜਾ ਵਿਊ punjabi ਵੈਸ਼ਨੋ ਢਾਬਾ, ਜਿੱਥੇ ਸਾਡੇ ਕੋਲ ਮੱਕੀ ਰੋਟੀ, ਸਾਗ, ਇਹ ਬਹੁਤ ਹੀ ਸ਼ੁੱਧ ਖਾਣਾ ਬਣਾਉਂਦੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹਨੂੰ ਕਹਿੰਦੇ ਆ ਅੱਗ ਦੇ ਉੱਤੇ ਬਿਲਕੁਲ ਲਾਈਟਲੀ ਖਾਣਾ। ਆਓ ਮੈਂ ਤੁਹਾਨੂੰ ਦਿਖਾਉਂਦਾ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ
ਤੇ ਪਹਿਲਾਂ ਭਾਜੀ ਸਾਡੇ ਸਾਰਾ ਕੁਝ ਤੁਸੀਂ ਦਿਖਾਇਓ ਕੀ ਕੀ ਖਾਣ ਨੂੰ ਹੈਗਾ, ਤਾਂ ਕਿ ਲੋਕ ਪੂਰਾ ਆਨੰਦ ਇੱਥੇ ਮਾਣ ਸਕਣ।
ਠੀਕ ਹੈ, ਠੀਕ ਹੈ।
ਤੇ ਇੱਥੇ ਕਿੰਨੀਆਂ ਕਿਸ਼ਤੀਆਂ ਹੈ ਜਿਹੜੀਆਂ ਘੁਮਾਉਣ ਫਿਰਾਉਣ ਲੈ ਕੇ ਜਾਂਦੀਆਂ ਇਹਦੇ ਵਿੱਚ?
ਇਹ ਤਕਰੀਬਨ 15 ਬੋਟ ਹੈਗੀ ਆਪਣੀ,
ਠੀਕ ਹੈ ਜੀ।
ਜੋ 30 ਬੋਟ ਆਪਣੀ ਬਾਬਾ ਬਾਲਕ ਨਾਥ ਦੀ ਹੈ,
ਠੀਕ ਹੈ ਜੀ।
ਜੋ ਸਵੇਰੇ 8 ਵਜੇ ਦਾ ਪਹਿਲਾ ਟਾਈਮ ਹੈ ਬਾਬਾ ਬਾਲਕ ਨਾਥ ਜਾਣ ਦਾ ਜੀ।
ਬਾਬਾ ਬਾਲਕ ਨਾਥ ਜੀ ਦੇ ਜਾਣ ਦਾ। ਠੀਕ ਹੈ ਜੀ।
ਜਿਹੜੀ ਘੁਮਾਉਣ ਵਾਲੀਆਂ ਹੈਗੀਆਂ, ਇਹ ਵੀ 8 ਵਜੇ ਤਕਰੀਬਨ ਆ ਜਾਂਦੀਆਂ ਹੈ ਤੇ ਲੋਕ ਵੀ ਨੇ 8 ਵਜੇ ਕੀ ਹੀ ਆਉਂਦੇ ਆ।
ਆ ਜਾਂਦੀਆਂ। ਠੀਕ ਹੈ। ਤੇ ਕਿੰਨਾ ਟਾਈਮ ਲੱਗਦਾ ਬਾਬਾ ਬਾਲਕ ਨਾਥ ਜੀ ਦੇ ਜਾਣ ਵਾਸਤੇ?
ਤਕਰੀਬਨ ਆਧਾ ਘੰਟਾ ਬੋਟ ਤੇ, ਤੇ 45 ਮਿੰਟ ਬਾਈ ਅੱਗੇ ਬੱਸ ਤੇ।
ਠੀਕ ਹੈ ਜੀ। ਠੀਕ ਹੈ।
ਜੀ।
ਤੁਸੀਂ ਸੁਣੇ ਲਿਆ ਭਰਾ ਉਹਨਾਂ ਤੋਂ, ਜੇ ਤੁਸੀਂ ਇਸ ਜਗ੍ਹਾ ਪਹੁੰਚਦੇ ਆ, ਨੰਗਲ ਤੋਂ ਜਦੋਂ ਤੁਸੀਂ ਮਾਤਾ ਨੈਣਾ ਦੇਵੀ ਜਾਂਦੇ ਆ ਤਾਂ 10-15 ਕਿਲੋਮੀਟਰ ਅੱਗੇ ਇਹ ਪੁਆਇੰਟ ਆਉਂਦਾ ਆ। ਤੁਸੀਂ ਇਸ ਜਗ੍ਹਾ ਆ ਕੇ ਇਸ ਦ੍ਰਿਸ਼ ਦਾ ਨਜ਼ਾਰਾ ਲੈ ਸਕਦੇ ਆ। ਤਾਂ ਇੱਥੋਂ ਤੁਸੀਂ ਬਾਬਾ ਬਾਲਕ ਨਾਥ ਵੀ ਜਾ ਸਕਦੇ ਆ ਕਿਸ਼ਤੀਆਂ ਰਾਹੀਂ ਤੇ ਘੁੰਮ ਫਿਰ ਵੀ ਸਕਦੇ ਆ ਕਿਸ਼ਤੀਆਂ ਦੇ ਵਿੱਚ। ਤੇ ਇੱਥੇ ਖਾਣ ਨੂੰ ਵੀ ਤੁਹਾਨੂੰ ਸਾਰਾ ਕੁਝ ਮਿਲੇਗਾ। ਤੇ ਹੁਣ ਸਾਨੂੰ ਭਰਾ ਹੁਣੀ ਦਿਖਾਣਗੇ ਕਿ ਇਹ ਕੀ ਕੀ ਬਣਾਉਂਦੇ ਆ। ਤੇ ਚਲੋ ਆਓ।
ਸਾਡੇ ਲੱਕੜ ਤੇ ਸਾਰੀ ਜਿੰਨੀ ਵੀ ਚੀਜ਼ਾਂ ਹੈਗੀਆਂ, ਸਾਗ, ਕੜੀ, ਦਾਲ, ਮੱਕੀ ਦੀ ਰੋਟੀ, ਚਪਾਤੀ, ਪਰੌਂਠਾ ਔਰ ਬੇਸਣ ਦੀ ਬਰਫੀ, ਬੇਸਣ ਦੀ ਬਰਫੀ ਐਂਡ ਮਟਰ ਸਮੋਸਾ, ਸਾਰੀ ਚੀਜ਼ਾਂ ਸਾਡੀ ਅੱਗ ਤੇ ਬਣਦੀ ਹੈ। ਜੋ ਕਿ ਆਹ ਸਾਡਾ ਸਾਗ ਬਣਿਆ ਹੋਇਆ, ਦੇਖੋ ਸਾਗ ਦੇ ਉੱਤੇ ਖੁਦ ਕੜ ਕੜ ਕੇ ਮਲਾਈ ਜਾਂਦੀ ਹੈ। ਆਹ ਮੇਰਾ ਤੜਕਿਆ ਹੋਇਆ, ਆਹ ਤੜਕਿਆ ਹੋਇਆ। ਜੇ ਸਾਡੇ ਕੋਲ ਕੋਈ punjabi ਭਾਈ ਜਾਂ ਕੋਈ ਵੀ ਭਾਈ ਆਉਂਦਾ ਤੇ ਬਿਨਾਂ ਤੜਕੇ ਤੋਂ ਵੀ ਸਾਗ ਲੈਣਾ ਚਾਹੁੰਦਾ, ਉਹਨੂੰ ਸਾਗ ਤੜਕੇ ਬਿਨਾਂ ਤੜਕੇ ਤੋਂ ਮਿਲ ਜਾਂਦਾ ਹੈਗਾ।
ਮੱਕੀ ਦੀ ਰੋਟੀ ਤੁਸੀਂ ਦੇਖ ਸਕਦੇ ਆ ਕਿੰਨੀ ਪਤਲੀ ਪਤਲੀ ਭਾਜੀ ਉਹਨਾਂ ਨੇ ਲਾ ਕੇ ਰੱਖੀ ਹੋਈ ਆ।
ਆਹ ਸਾਡੇ ਕੋਲ ਕੜੀ, ਜਿਹੜੀ ਕੜੀ ਹੈ ਆਪਣੇ ਕੋਲ ਪਿਓਰ ਬਣਦੀ ਹੈ ਲੱਸੀ ਦੀ।
ਠੀਕ ਹੈ ਜੀ।
ਟੋਟਲ ਅੱਗ ਤੇ ਚੀਜ਼ਾਂ ਬਣਦੀਆਂ ਹੈ। ਆਹ ਦਾਲ ਬਿਲਕੁਲ ਕੜ ਕੜ ਕੇ ਦਾਲ ਬਣਦੀ ਹੈ। ਰਾਜਮਾ, ਇੱਧਰ ਰਾਜਮਾ ਤਿਆਰ ਹੈ, ਚਾਵਲ, ਰਾਈਸ ਤਿਆਰ ਹੈ ਇੱਧਰ। ਤੇ ਆਪਣਾ ਇਹ ਬੈਠਣ ਦੀ ਬਹੁਤ ਅੱਛੀ ਸੁਵਿਧਾ ਹੈ, ਇੱਥੋਂ ਅੱਛਾ ਵਿਊ ਮਿਲਦਾ ਸਾਡੇ ਕੋਲ ਤੇ ਜੋ ਖਾਣੇ ਦਾ ਸਵਾਦ ਹੈ ਬਿਲਕੁਲ ਘਰ ਵਰਗਾ ਹੋਊਗਾ ਤੁਹਾਡਾ।
ਤੁਸੀਂ ਦੇਖ ਸਕਦੇ ਆ ਕੁਰਸੀਆਂ ਲੱਗੀਆਂ ਹੋਈਆਂ ਆ, ਟੇਬਲ ਆ, ਬਿਲਕੁਲ ਸਾਹਮਣੇ ਪਾਣੀ ਦਾ ਭਾਖੜੇ ਦਾ ਨਜ਼ਾਰਾ।
ਇੰਨਾ ਵਧੀਆ ਦੇਖ ਲਓ ਤੁਸੀਂ ਸਿਸਟਮ ਇਹਨਾਂ ਨੇ ਇੱਥੇ ਬਣਾਇਆ ਹੋਇਆ ਆ। ਤੁਸੀਂ ਪੂਰਾ ਆਨੰਦ ਫੈਮਿਲੀ ਦੇ ਨਾਲ ਇੱਥੇ ਆ ਕੇ ਲੈ ਸਕਦੇ ਆ। ਚਲੋ ਹੁਣ ਵੱਧਦੇ ਆ ਕਿਸ਼ਤੀਆਂ ਵੱਲ। ਤੁਸੀਂ ਦੇਖ ਸਕਦੇ ਆ ਫੈਮਲੀਆਂ ਆਈਆਂ ਹੋਈਆਂ, ਕੋਈ ਕਿਤੇ ਬੈਠਾ ਆ, ਕੋਈ ਕਿਤੇ ਬੈਠਾ ਆ ਤੇ ਹਰ ਕੋਈ ਇੰਜੋਏ ਕਰ ਰਿਹਾ ਇਸ ਜਗ੍ਹਾ ਆ ਕੇ। ਬਹੁਤ ਵਧੀਆ ਲੱਗਣ ਵਾਲਾ ਤੁਹਾਨੂੰ ਇਸ ਜਗ੍ਹਾ ਆ ਕੇ। ਕੋਈ ਕਿਸ਼ਤੀ ਆ ਰਹੀ ਆ ਤੇ ਕੋਈ ਜਾ ਰਹੀ ਆ। ਥੱਲੇ ਵੀ ਖਾਣ ਪੀਣ ਵਾਲੀਆਂ ਦੁਕਾਨਾਂ ਹੈਗੀਆਂ ਇੱਥੇ। ਇਹਨਾਂ ਢਾਬਿਆਂ ਦੇ ਨਾਲ ਤਾਂ ਕਿਸ਼ਤੀਆਂ ਲੱਗੀਆਂ ਹੋਈਆਂ ਆ। ਜਿਹੜਾ ਢਾਬਾ ਅਸੀਂ ਤੁਹਾਨੂੰ ਦਿਖਾਇਆ ਉਹ ਥੋੜਾ ਉੱਪਰ ਸੀਗਾ। ਲਾਗੇ ਤੋਂ ਤੁਹਾਨੂੰ ਕਿਸ਼ਤੀਆਂ ਦਿਖਾ ਦਈਏ, ਤੁਹਾਨੂੰ ਪਤਾ ਲੱਗ ਸਕੇ ਕਿ ਕਿਸ਼ਤੀਆਂ ਜਿਹੜੀਆਂ ਆ ਲੱਕੜ ਦੀਆਂ ਬਣੀਆਂ ਹੋਈਆਂ ਆ, ਜਿਹੜੀਆਂ ਬਹੁਤ ਮਜ਼ਬੂਤ ਆ। ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਗੱਲ ਨਹੀਂ ਹੈਗੀ। ਪਹਿਲੀ ਆਹ ਕਿਸ਼ਤੀ ਆ, ਇਹ ਪੱਥਰ ਦੇ ਨਾਲ ਇਸ ਤਰ੍ਹਾਂ ਬੰਨ੍ਹ ਦਿੰਦੇ ਆ ਤੇ ਉਸ ਤੋਂ ਬਾਅਦ ਜਦੋਂ ਇਹ ਭਰ ਜਾਣੀ ਆ ਲੋਕਾਂ ਦੇ ਨਾਲ ਫਿਰ ਇਹ ਨਿਕਲ ਪੈਂਦੇ ਆ ਉਸ ਹਿਸਾਬ ਦੇ ਨਾਲ ਘੁਮਾਉਣ। ਫਿਰ ਆਹ ਦੂਸਰੀ ਕਿਸ਼ਤੀ ਆ, ਤੀਸਰੀ, ਚੌਥੀ, ਪੰਜਵੀਂ, ਇਸੇ ਤਰ੍ਹਾਂ ਕਿਸ਼ਤੀਆਂ ਲੱਗੀਆਂ ਹੋਈਆਂ ਆ ਇੱਥੇ, ਜਿਹੜੀਆਂ ਪਾਣੀ ਦੇ ਵਿੱਚ ਜਾ ਰਹੀਆਂ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਕੋਈ ਆ ਰਹੀ ਆ ਤੇ ਕੋਈ ਜਾ ਰਹੀ ਆ। ਗੋਬਿੰਦ ਸਾਗਰ ਝੀਲ ਦਾ ਬਹੁਤ ਵਧੀਆ ਨਜ਼ਾਰਾ ਆ। ਦੇਖ ਲਓ ਇੱਥੇ ਰੌਣਕ ਮੇਲੇ। ਇੱਕ ਕਿਸ਼ਤੀ ਪਹੁੰਚ ਗਈ ਆ ਕਿਨਾਰੇ ਤੇ। ਪੂਰਾ ਮਜ਼ਾ ਆਉਣ ਵਾਲਾ ਤੁਹਾਨੂੰ ਇੱਥੇ ਆ ਕੇ। ਜਿਹੜੇ ਲੋਕਾਂ ਨੂੰ ਪਤਾ ਆ ਫੁੱਲ ਨਜ਼ਾਰਾ ਲੈਂਦੇ ਇੱਥੇ ਆ ਕੇ।
ਇਸੇ ਤਰ੍ਹਾਂ ਇੱਧਰ ਵਾਲੀਆਂ ਕਿਸ਼ਤੀਆਂ ਤੁਹਾਨੂੰ ਦਿਖਾ ਦਈਏ। ਪਾਣੀ ਦੇਖੋ ਕਿੰਨਾ ਸਾਫ਼ ਆ। ਹੁਣ ਤੁਹਾਨੂੰ ਅਸੀਂ ਰੇਟ ਦਾ ਕਨਫਰਮ ਕਰਕੇ ਦੱਸਦੇ ਹਾਂ ਕਿ ਹਿਸਾਬ ਦੇ ਨਾਲ ਚੱਲਦਾ ਪਿਆ ਇੱਥੇ।
ਸਾਡਾ ਨਾ ਇੱਕ ਰਾਊਂਡ ਹੁੰਦਾ 15 ਮਿੰਟ ਦਾ।
ਅੱਛਾ ਜੀ।
15 ਕੁ ਮਿੰਟ ਘੁਮਾਉਂਦੇ, ਕੋਈ 3-4 ਕਿਲੋਮੀਟਰ ਦਾ ਰਾਊਂਡ ਹੋ ਜਾਂਦਾ ਉਹ। ਉਹਦਾ 400 ਰੁਪਏ ਲੈਂਦੇ ਆ।
ਹੋ ਜਾਂਦਾ। 400 ਰੁਪਈਆ ਲੈਂਦੇ ਆ, ਠੀਕ ਆ। ਇੱਕ
ਉਹ ਫੈਮਿਲੀ ਦੇ ਵਿੱਚ ਚਾਹੇ 2 ਹੈ ਚਾਹੇ 10 ਜਣੇ ਆ, ਉਹਦੇ 'ਚ ਉਹ ਬੋਟ ਦਾ ਹੀ ਹੈ ਸਾਡਾ।
10 ਜਾਣੇ ਆ, ਸਮਝ ਗਿਆ। ਪੂਰੀ ਬੋਟ ਦਾ 400 ਰੁਪਈਆ ਲਓਗੇ ਤੁਸੀਂ?
ਹਾਂਜੀ, ਚਾਹੇ 12 ਬੰਦੇ ਆ ਉਹਦੇ 'ਚ।
12 ਬੰਦੇ ਆ।
ਹਾਂਜੀ ਹਾਂਜੀ
ਤੁਸੀਂ ਸੁਣੇ ਲਿਆ ਭਰਾ ਉਹਨਾਂ ਤੋਂ ਕਿ ਪੂਰੀ ਫੈਮਿਲੀ ਤੁਸੀਂ ਕਿਸ਼ਤੀ ਵਿੱਚ ਬੈਠ ਕੇ ਮਜ਼ਾ ਲੈ ਸਕਦੇ ਆ 400 ਰੁਪਏ ਦੇ ਵਿੱਚ।
ਹਾਂਜੀ। ਅਗਰ ਤੁਸੀਂ ਅੱਧਾ ਘੰਟਾ ਘੁੰਮਣਾ, ਸੈਂਟਰ ਦਾ ਰਾਊਂਡ ਹੋ ਜਾਂਦਾ ਕੋਈ 6-7 ਕਿਲੋਮੀਟਰ ਦਾ, ਉਹਦਾ 700 ਰੁਪਇਆ ਸਰ।
ਠੀਕ ਆ ਜੀ।
ਉਹਦੇ 'ਚ ਵੀ ਬੰਦੇ ਉੱਦਾਂ ਹੀ ਜਿੱਦਾਂ ਫੈਮਿਲੀ 'ਚ 2 ਹੈ, 10 ਹੈ, 12 ਜੋ ਵੀ ਹੈ।
ਉਹਦਾ 700 ਰੁਪਏ ਜੋ ਵੀ ਆ, ਮਤਲਬ ਉਹੀ ਆ ਕਿ ਜਿੰਨੀ ਦੂਰ ਜਾਣਗੇ ਉਸ ਹਿਸਾਬ ਦੇ ਨਾਲ ਆ ਨਾ ਮੇਰਾ।
ਹਾਂਜੀ ਹਾਂਜੀ, ਬੋਟ ਦਾ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਬਾ ਬਾਲਕ ਨਾਥ ਜੀ ਦੇ ਜੇ ਇੱਥੋਂ ਜਾਂਦਾ ਉਹਦੇ ਕੀ ਚਾਰਜ ਆ?
ਉਹ 30 ਰੁਪਏ ਸਵਾਰੀ ਹੈ ਜੀ।
30 ਰੁਪਏ ਸਵਾਰੀ ਆ।
ਸਵਾਰੀ ਹੈ ਇੱਕ ਸਾਈਡ ਦੀ।
ਜਦੋਂ ਕਿਸ਼ਤੀ ਭਰੂਗੇ ਉਦੋਂ ਫਿਰ ਜਾ ਹੁੰਦਾ।
ਉਹ ਟਾਈਮਿੰਗ ਦੀ ਚੱਲਦੀ, ਘੰਟੇ ਘੰਟੇ, ਅੱਧੇ ਅੱਧੇ ਘੰਟੇ ਬਾਅਦ ਜਿੱਦਾਂ ਵੀ ਇਹ ਟਾਈਮਿੰਗ ਹੁੰਦੀ।
ਟਾਈਮਿੰਗ ਦੇ ਹਿਸਾਬ ਨਾਲ ਤੁਸੀਂ ਬਾਬਾ ਬਾਲਕ ਨਾਥ ਜੀ ਦੇ ਵੀ ਜਾ ਸਕਦੇ ਆ ਇੱਥੋਂ ਤੇ ਪਾਣੀ ਦਾ ਪੂਰਾ ਮਜ਼ਾ ਲੈ ਸਕਦੇ ਆ।
ਹਾਂਜੀ ਹਾਂਜੀ ਜੀ ਜੀ।
ਤੇ ਚਲੋ ਮੇਰਾ ਭਰਾ ਬਹੁਤ ਬਹੁਤ ਧੰਨਵਾਦ। ਤੇ ਕੋਈ ਰਿਸਕ ਵਾਲੀ ਗੱਲ ਤਾਂ ਨਹੀਂ ਮੇਰਾ ਵੀ?
ਬਿਲਕੁਲ ਕੋਈ ਰਿਸਕ ਨਹੀਂ ਹੈ ਜੀ।
ਕੁਛ ਖਾ ਲਈਏ ਤੇ ਭੁੱਖ ਲੱਗੀ ਪਈ ਆ ਤੇ ਦੇਖਦੇ ਆ। ਆਪਣੀ ਰੋਟੀ ਆ ਗਈ ਆ ਮੱਕੀ ਦੀ ਤੇ ਨਾਲ ਸਾਗ, ਤੁਸੀਂ ਦੇਖ ਸਕਦੇ ਆ। ਤੇ ਅਸੀਂ ਭਾਜੀ ਉਹਨਾਂ ਦੇ ਕੋਲ ਹੀ ਆਏ ਫਿਰ ਤੇ ਅਸੀਂ ਕਿਹਾ ਟੇਸਟ ਕਰ ਲਈਏ। ਇਹ ਮੱਕੀ ਦੀ ਰੋਟੀ ਬਹੁਤ ਪਤਲੀ ਪਤਲੀ ਛੋਟੀ ਬਣਾਉਂਦੇ ਆ। ਜੇ ਤੁਸੀਂ ਇੱਥੇ ਆ ਗਏ ਸਾਗ ਖਾਂਦੇ ਆ, ਨਾਲ ਕੜ੍ਹੀ ਦੇਖ ਲਓ ਤੁਸੀਂ, ਮੱਕੀ ਦੀ ਰੋਟੀ ਦੇ ਨਾਲ ਕੜ੍ਹੀ ਤੇ ਸਾਗ ਤੇ ਨਾਲ ਸਾਹਮਣੇ ਭਾਖੜੇ ਡੈਮ ਦਾ ਨਜ਼ਾਰਾ। ਚਾਟੀ ਦੀ ਲੱਸੀ ਅਸੀਂ ਕਹੀ ਆ ਭਾਈ ਉਹਨਾਂ ਨੂੰ ਕਿ ਚਾਟੀ ਦੀ ਲੱਸੀ ਪੀਣੀ ਆ ਤੇ ਲੈ ਆਏ ਆ। ਸਾਗ ਦੇ ਨਾਲ ਲੱਸੀ ਹੋਵੇ ਤਾਂ ਟੇਸਟ ਡਬਲ ਹੋ ਜਾਂਦਾ ਆ।
ਸਾਡੀ ਚਾਹ ਵੀ ਆ ਗਈ ਆ। ਚਾਹ ਪੀਣ ਤੋਂ ਬਾਅਦ ਇੱਥੋਂ ਅਸੀਂ ਨਿਕਲਾਂਗੇ, ਕਿਉਂਕਿ ਕਾਫੀ ਟਾਈਮ ਲੱਗਣਾ ਸਾਨੂੰ ਵਾਪਸ ਜਾਣ ਵਾਸਤੇ ਵੀ। ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜਦ ਭੁੱਲਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।